ਪੂਰਾ ਹੋਣ ਵਾਲਾ ਕਾਟਾ ਪਿਆ ਯਾਨੀ ਕਿ ਅਜਿਹਾ ਵੈਟਰਨ ਐਕਟਰ ਜਿਨੇ ਪੰਜਾਬੀ ਇੰਡਸਟਰੀ ਦੇ ਉਸ ਮੁਕਾਮ ਨੂੰ ਵੀ ਦੇਖਿਆ ਜਦੋਂ ਲਿਮਟਿਡ ਸਰੋਤ ਸਕੇ ਤੇ ਛਣਕਾਟੇ ਆ ਰਗੀਆਂ ਬਹੁਤ ਖੂਬਸੂਰਤ ਹਸਾਉਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿਰ ਜੀਆਂ ਨੇ ਤੇ ਉਸ ਤੋਂ ਬਾਅਦ ਪੰਜਾਬੀ ਫਿਲਮ ਇੰਡਸਟਰੀ ਦਾ ਉਹ ਉਹ ਵੀ ਦੇਖਿਆ ਕੈਰੀ ਆਨ ਰਟਾਰਗਾ ਫੇਸ ਵੀ ਦੇਖਿਆ ਮੈਂ ਗੱਲ ਕਰ ਰਿਹਾ ਜਸਵਿੰਦਰ ਪੱਲਾ ਉਹ ਇਸਵਾਨੀ ਦੁਨੀਆ ਨੂੰ ਆਲਵਿਦਾ ਕਹਿ ਗਏ ਨੇ ਕਮੇਡੀਅਨ ਜਸਵਿੰਦਰ ਪੱਲਾ ਵੈਟਰਨ ਐਕਟਰ ਜਸਵਿੰਦਰ ਪੱਲਾ ਬੇहद ਬਿਮਾਰ ਸਨ ਜਸਵਿੰਦਰ ਪੱਲਾ ਪਿਛਲੇ ਕਾਫੀ ਦਿਨਾਂ ਤੋਂ ਔਰ ਉਹਨਾਂ ਨੇ ਚੰਡੀਗੜ੍ਹ ਦੇ 40s ਦੇ ਵਿੱਚ ਆਖਰੀ ਸਾਲ ਆਏ ਨੇ ਸੋ ਜਸਵਿੰਦਰ ਪੱਲਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ ਪਰ ਉਹਨਾਂ ਦੇ ਇੱਥੋਂ ਜਾਣ ਦੇ ਨਾਲ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਨੂੰ ਬਹੁਤ ਵੱਡਾ ਝਟਕਾ ਲੱਗਾ ਆ ਕਿਉਂਕਿ ਅਜੇ ਵੈਟਰਨ ਐਕਟਰ ਸਦੀਆਂ ਚ ਹੁੰਦੇ ਨੇ ਸੋ ਆਪਣੀ ਮਾਂ ਪੋਲੀ ਦੀ ਸੇਵਾ ਕਰਨੀ ਔਰ ਬੜੇ ਬੜੇ ਛੋਟੇ ਜਿਹੇ ਪੁਆਇੰਟ ਤੋਂ ਉੱਠ ਕੇ ਵੱਡੇ ਪੁਆਇੰਟ ਤੱਕ ਜਾਣਾ ਔਰ ਆਪਣੇ ਆਪ ਦੇ ਵਿੱਚ ਇੰਡਸਟਰੀ ਨੂੰ ਬਹੁਤ ਕੁਝ ਦੇਣਾ 65 ਸਾਲਾਂ ਦੀ ਉਮਰ ਸੀ ਔਰ 40s ਦੇ ਵਿੱਚ ਉਹਨਾਂ ਨੇ ਆਖਰੀ ਸਾਲ ਇਹ ਨੇ ਪੰਜਾਬ ਦੇ ਮਸ਼ਹੂਰ ਕਾਮੇਡੀਅਨ ਨੇ ਡਾਕਟਰ ਜਸਵਿੰਦਰ ਪੱਲਾ ਔਰ ਉਹਨਾਂ ਦਾ ਦੇਹਾਂਤ ਅੱਜ ਚੰਡੀਗੜ੍ਹ ਦੇ ਵਿੱਚ ਹੋਇਆ ਔਰ ਮੁਹਾਲੀ ਦੇ ਇਹ ਹਸਤਾਲੇ ਪ੍ਰਾਈਵੇਟ 40s ਉੱਥੇ ਉਹਨਾਂ ਨੇ ਅੰਤਿਮ ਸਾਲ ਇਹ ਨੇ ਔਰ ਕਹਿੰਦੇ ਨੇ ਕਰੀਬ 1 ਮਹੀਨੇ ਤੋਂ ਬਿਮਾਰ ਚੱਲ ਰਹੇ ਸੀਗੇ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੱਲ ਯਾਨੀ 23 ਤਰੀਕ ਨੂੰ ਮੁਹਾਲੀ ਦੇ ਵਿੱਚ ਕੀਤਾ ਜਾਏਗਾ ਫਿਲਹਾਲ ਇਹ ਮੁਹਾਲੀ ਅ ਤੇ ਡਿਪਟੀ ਮੇਅਰ ਕੁਲਜੀਤ ਸਿੰਘ 베ਦੀ ਹੁਣਾਂ ਨੇ ਜਾਣਕਾਰੀ ਦਿੱਤੀ ਆ ਔਰ ਪੰਜਾਬੀ ਇੰਡਸਟਰੀ ਦਾ ਸਭ ਤੋਂ ਸਭ ਤੋਂ ਫੇਮਸ ਕਾਮੇਡੀਅਨ ਹੈ ਜਸਵਿੰਦਰ ਪੱਲਾ ਜਸਵਿੰਦਰ ਪੱਲਾ ਦੇ ਬੇਟੇ ਵੀ ਹਾਲਾਂਕਿ ਇੰਸੇ ਇੰਡਸਟਰੀ ਦੇ ਵਿੱਚ ਨੇ ਪਰ ਜਸਵਿੰਦਰ ਪੱਲਾ ਵਰਗਾ ਵੈਟਰਨ ਐਕਟਰ ਵਾਜ਼ ਇਸ ਐਂਟਰਟੇਨਮੈਂਟ ਇੰਡਸਟਰੀ ਨੇ ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੇ ਇਸ ਨੂੰ ਖੋਦ ਤਾਇਆ ਨਾ ਪੂਰਾ ਹੋਣ ਵਾਲਾ ਕਾਟ ਆ 65 ਸਾਲਾਂ ਦੀ ਉਮਰ ਸੀ ਜਸਵਿੰਦਰ ਪੱਲਾ ਹੁਣਾਂ ਦੀ ਕਾਫੀ ਜਿਹੜਾ ਬਿਮਾਰ ਚਰਲੇਸ ਪਿਛਲੇ ਕਾਫੀ ਦਿਨਾਂ ਤੋਂ ਔਰ ਕਰੀਬੀ ਦੋਸਤ ਜਿਹੜੇ ਨੇ ਮਕੰਦ ਸ਼ਰਮਾ ਉਹਨਾਂ ਨੇ ਕਿਹਾ ਕਿ ਇਹ ਕਦੇ ਵੀ ਪੂਰਾ ਹੋਣ ਵਾਲਾ ਘਾਟਾ ਨਹੀਂ ਹੈ ਔਰ ਕਹਿੰਦੇ ਨੇ ਕਿ ਸਾਡਾ ਸਫਰ 40 ਸਾਲ ਤੋਂ ਵੀ ਵੱਧ ਦਾ ਸੀ ਉਹਨਾਂ ਦੇ ਨਾਲ ਤੇ ਅਸੀਂ ਕਈ ਦਰਜਨਾ ਪ੍ਰੋਜੈਕਟ ਇਕੱਠੇ ਕੀਤੇ ਪਰ ਜਸਵਿੰਦਰ ਪੱਲਾ ਦੀ ਹਲੀਮੀ ਉਹਨਾਂ ਦਾ ਕੰਮ ਦੇ ਪ੍ਰਤੀ ਹਮੇਸ਼ਾ ਸਹਿਰਤ ਰਹਿਣਾ ਔਰ ਡੈਡੀਕੇਸ਼ਨ ਉਹਨਾਂ ਦੀ ਜਿਹੜੀ ਹੈ ਉਹ ਹਮੇਸ਼ਾ ਯਾਦ ਰਹੇਗੀ ਦਸ਼ਵਿੰਦਰ ਪੱਲਾ ਦਾ ਜਨਮ 4 ਮਈ 1960 ਨੂੰ ਲੁਧਿਆਣਾ ਦੇ ਦੁਰਾਹਾ ਦੇ ਵਿੱਚ ਹੋਇਆ 1988 ਦੇ ਵਿੱਚ ਛਣਕਾਟਾ ਤੇ 88 ਦਾ ਛਣਕਾਟਾ ਸੀ ਫਿਰ ਛਣਕਾਟੇ ਆਉਂਦੇ ਰਹੇ ਔਰ ਫਿਲਮ ਦੁੱਲਾ ਪੱਟੀ ਦੇ ਵਿੱਚ ਉਹ ਐਕਟਰ ਵੀ ਬਣੇ ਆ ਪਰ ਉਹਨਾਂ ਦੀ ਪਛਾਣ ਐਸਾ ਕਮੇਡੀਅਨ ਬਹੁਤ ਸੀਗੀ ਉਹਨਾਂ ਨੇ ਬਹੁਤ ਜ਼ਿਆਦਾ ਕਮੇਡੀ ਫਿਲਮਾਂ ਦੇ ਵਿੱਚ ਕੰਮ ਕੀਤਾ ਔਰ ਭਰਜ ਹਰਜ ਜਿਹੜਾ ਕਰੈਕਟਰ ਆ ਉਹਨਾਂ ਦਾ ਉਹ ਕਹਿ ਲਈਏ ਕਿ ਯਾਦਗਾਰ ਹੈ ਬਿਮਾਰੀ ਦੀ وجہ ਦੇ ਨਾਲ ਉਹ ਫਿਲਮਾਂ ਤੋਂ ਦੂਰ ਵੀ ਸੀਗੇ ਔਰ ਹੁਣ ਉਹਨਾਂ ਨੇ ਮੋਹਾਲੀ ਦੇ ਵੋਟੇਜ ਵਿੱਚ ਆਖਰੀ ਸਾਲ ਇਹਨੇ ਉਹਨਾਂ ਦਾ ਜਿਹੜਾ ਇਹ ਦੇਹਾਂਤ ਹੋਇਆ ਆ 65 ਸਾਲਾਂ ਦੀ ਉਮਰ ਸੀਗੀ ਔਰ ਕੱਲ ਉਹਨਾਂ ਦਾ ਅੰਤਿਮ ਸੰਸਕਾਰ ਮੋਹਾਲੀ ਦੇ ਵਿੱਚ ਹੀ ਹੋਏਗਾ ਔਰ ਫਿਲਮਾਂ ਤੋਂ ਮੈਂ ਦੱਸਿਆ ਸੀ ਵੀ ਦੂਰੀ ਬਣਾ ਰੱਖੀ ਸੀ ਉਹਨਾਂ ਨੇ ਕਾਮੇਡੀਅਨ ਜਿਹੜੇ ਪੰਮੀ ਨੇ ਉਹਨਾਂ ਨੇ ਦੱਸਿਆ ਕਿ ਅਬ ਬਿਮਾਰ ਸੀਗੇ ਇਸ ਕਰਕੇ ਫਿਲਮਾਂ ਦੇ ਵਿੱਚ ਵੀ ਨਹੀਂ ਸੀ ਆ ਰਹੇ ਔਰ ਉਹਨਾਂ ਦਾ ਕੋਈ ਜਿਹੜਾ ਉਹਨਾਂ ਨੇ ਫਿਲਮ ਇੰਡਸਟਰੀ ਤੋਂ ਥੋੜੀ ਜਿਹੀ ਦੂਰੀ ਬਣਾ ਰੱਖੀ ਸੀਗੀ ਅ ਦਿਲ ਦੇ ਮਰੀਜ਼ ਸੀਗੇ ਸ਼ੂਗਰ ਤੋਂ ਪੀੜਿਤ ਸੀਗੇ ਜਿਸ ਕਰਕੇ ਉਹਨਾਂ ਦੇ ਕੋਲ ਉਹਨਾਂ ਨੂੰ ਹੋਰ ਬਹੁਤ ਸਾਰੀਆਂ ਏਜਿੰਗ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ 65 ਸਾਲਾਂ ਦੀ ਉਮਰ ਪੰਜਾਬੀ ਫਿਲਮ ਇੰਡਸਟਰੀ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਆਇਆ ਕਹਿੰਦੇ ਕਿ ਨਾ ਪੂਰਾ ਹੋਣਨ ਘਾਟਾ ਆਇਆ ਜਸਵਿੰਦਰ ਪੱਲਾ ਦਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਦੇਣਾ ਔਰ ਮੋਹਾਲੀ ਦੇ ਵਿੱਚ ਉਹਨਾਂ ਨੇ ਨਵਾਂ ਘਰ ਵੀ ਲਿਆ ਸੀਗਾ ਔਰ ਕਹਿੰਦੇ ਆ ਵੀ ਉੱਥੇ ਸ਼ਿਫਟ ਹੋਏ ਉਹਦੇ ਚ ਚੋਰੀ ਦਾ ਕਿੱਸਾ ਵੀ ਹੋਇਆ ਬਾਅਦ ਵਿੱਚ ਔਰ ਜ਼ਿੰਦਗੀ ਦੇ ਨਾਲ ਜਸਵਿੰਦਰ ਪੱਲਾ ਦੀ ਜੜੀ ਸੀਗੀ ਅੱਖ ਮਚੋਲਿਓ ਚੱਲਦੀ ਰਹੀ ਕਿਉਂਕਿ ਅ ਦਿਲ ਦੀ ਬਿਮਾਰੀ ਸੀ ਉਹਨਾਂ ਨੂੰ ਔਰ ਸ਼ੂਗਰ ਵੀ ਸੀਗੀ ਔਰ ਇਸੇ ਕਰਕੇ ਜਿਵੇਂ ਮੈਨੂੰ ਯਾਦ ਆ ਪਈ ਇਹ ਇੱਕ ਵਾਰ ਗਿੱਪੀ ਗਰੇਵਾਲ ਨਾਲ ਕਿਸੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀਗੇ ਤਾਂ ਇਹਨਾਂ ਦੀ ਪਤਨੀ ਕਹਿੰਦੇ ਸੀਗੇ ਵੀ ਇਹਨਾਂ ਨੂੰ ਨਾ ਮਿੱਠਾ ਨਾ ਗਿੱਪੀ ਖਾਣ ਦੇਈ ਕਿਉਂਕਿ ਇਹ ਮਿੱਠਾ ਬਹੁਤ ਖਾਂਦੇ ਨੇ ਸ਼ੌਂਕੀ ਆ ਮਿੱਠੇ ਦੇ ਪਰ ਇਹਨਾਂ ਨੂੰ ਸ਼ੂਗਰ ਦੀ ਬਿਮਾਰੀ ਆ ਔਰ ਇਹਨਾਂ ਦਾ ਜਿਹੜਾ ਹਾਰਟ ਹੈ ਉਹਦੇ ਵਿੱਚ ਵੀ ਕੋਈ ਸਮੱਸਿਆ ਸੀ ਉਸ ਸਮੇਂ ਸੋ ਜ ਸੁਵਿੰਦਰ ਪੱਲਾ ਫਿਲਮਾਂ ਤੋਂ ਤੇ ਉਹਨਾਂ ਨੇ ਦੂਰੀ ਬਣਾ ਰੱਖੀ ਸੀ ਕਾਫੀ ਲੰਮੇ ਸਮੇਂ ਤੋਂ ਕਿਉਂਕਿ ਜਿਹੜੀ ਬਿਮਾਰੀ ਹੈ ਉਹ ਬਹੁਤ ਕੁਝ ਜਿਹੜਾ ਆ ਉਹਦੇ ਨਾਲ ਸਹਿਣਾ ਪੈਂਦਾ ਆ ਜਦੋਂ ਬਿਮਾਰੀਆਂ ਹੋ ਜਾਣ ਤਾਂ ਫਿਲਹਾਲ ਜ ਸੁਵਿੰਦਰ ਪੱਲਾ ਨੇ ਇਸ ਫਾਰਨੀ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ ਇੰਟਰਟੇਨਮੈਂਟ ਇੰਡਸਟਰੀ ਨੂੰ ਨਾ ਪੂਰਾ ਹੋਣ ਵਾਲਾ ਘਾਟ ਆਇਆ ਔਰ ਕਹਿ ਲਿਆ ਕਿ ਜਿਵੇਂ ਇਸ ਦੁਨੀਆ ਦੀ ਜਿਹੜੀ ਰੀਤ ਕੱਲ ਉਹਨਾਂ ਦਾ ਮੁਹਾਲੀ ਦੇ ਵਿੱਚ ਅੰਤਿਮ ਸੰਸਕਾਰ ਹੋਏਗਾ ਜਸਵਿੰਦਰ ਭੱਲਾ ਇਸ ਸਵਾਨੀ ਦੁਨੀਆ ਦੇ ਵਿੱਚ ਨਹੀਂ ਰਹੇ